ਵਾਹਿਗੁਰੂ। ਮੋਕ ਉਚਰੈ ਸ਼ਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਅੰਧ ਲਖੈ ਬਦਰੋ ਸੁਣੈ। ਜੋ ਕਾਲ ਕਿਰਪਾ ਕਰਾਏ। ਇਹ ਤਨ ਮਾਇਆ ਪਾਇਆ ਪਿਆਰੇ, ਲੀਤੜਾ ਲਬ ਰੰਗਾਏ। ਮੇਰੇ ਕੰਤ ਨ ਪਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਹਉ ਕੁਰਬਾਨੇ ਜਾਉ ਤਿਨਾ ਕੈ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ। ਵਾਹਿਗੁਰੂ। ਹਉ ਕੁਰਬਾਨੇ ਜਾਉ ਤਿਨਾ ਕੇ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ। ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ। ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ।
ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨ। ਜੁਗੋ ਜੁਗ ਅਟਲ ਚਬਰ ਛਤਰ ਦੇ ਮਾਲਕ ਸ਼ਬਦ ਸਰੂਪ ਬ੍ਰਹਮ ਸਰੂਪ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਰਮ ਪਵਿੱਤਰ ਚਰਨਾਂ ਦੇ ਵਿੱਚ ਜਿਤਨੀ ਵੀ ਸੰਗਤ ਦੂਰੋਂ ਨੇੜੇ ਤੋਂ ਚੱਲ ਕੇ ਧੰਨ ਮਹਾਪੁਰਸ਼ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਸਿੱਧ ਸਰ ਅਲਹੌਰਾ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਇਹ ਸਥਾਨ। ਐਵੇਂ ਨਹੀਂ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ, ਐਵੇਂ ਨਹੀਂ ਗੁਰਬਾਣੀ ਦੇ ਵਿੱਚ ਕਥਨ ਕਰਕੇ ਜਿੱਥੇ ਵੈਸਨ ਸਾਧ ਜਨ ਸੋ ਥਾਨ ਸੁਹੰਦਾ, ਉਹ ਸੇਵਨ ਸਮਰਥ ਆਪਣਾ ਬਿਨਸੈ ਸੋ ਮੰਦਾ। ਸਾਧੂ ਦਾ ਇੱਕ ਚਰਨ ਪਿਆ। ਮਹਾਂਪੁਰਸ਼ ਬਚਨ ਕਰਦੇ ਹੁੰਦੇ ਸ੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧ ਸਰ ਸਿਉੜਾ ਸਾਹਿਬ ਕਹਿੰਦੇ ਜਿੱਥੇ ਸਾਧੂ ਬੈਠ ਕੇ ਇੱਕ ਛਿਨ ਮਾਤਰ ਇੱਕ ਜਗ੍ਹਾ ਦੇ ਉੱਤੇ ਬੈਠ ਜੇ, ਇੱਥੇ ਤੱਕ ਵੀ ਵਚਨ ਕੀਤਾ ਮਹਾਂਪੁਰਸ਼ਾਂ ਨੇ, ਕਹਿੰਦੇ ਕਿਸੇ ਗ੍ਰੰਥ ਚੋਂ ਨਹੀਂ ਮਿਲੂਗਾ। ਇਲਹਾਮ ਜਿਹੜਾ ਹੁੰਦਾ ਹੈ, ਇਲਮ ਪੜ੍ਹੇ ਜਾਂਦੇ ਨੇ, ਇਲਹਾਮ ਜਿਹੜਾ ਫਕੀਰਾਂ ਨੂੰ ਉਤਰਦਾ ਹੈ।
ਜਿਸ ਜਗ੍ਹਾ ਦੇ ਉੱਤੇ ਮਹਾਂਪੁਰਸ਼ ਬੈਠ ਕੇ ਤਪ ਕਰ ਜੇ, ਇੱਕ ਛਿਨ ਮਾਤਰ ਵੀ ਆਪਦਾ ਚਰਨ ਟਿਕਾ ਜੇ, ਉਸ ਧਰਤੀ ਦੀ ਪੰਜ ਹਜ਼ਾਰ ਯੁੱਗ ਵਰਸ਼ ਉਸ ਧਰਤੀ ਦੀ ਪੂਜਾ ਹੁੰਦੀ ਰਹਿੰਦੀ ਹੈ। ਇਹ ਤਾਂ ਫਿਰ ਵੀ ਮਹਾਂਪੁਰਸ਼ਾਂ ਦੇ ਵਸਾਏ ਨਗਰ ਨੇ, ਇਸ ਧਰਤੀ ਦੇ ਉੱਤੇ ਚਰਨ ਪਾਏ ਨੇ। ਸਾਰੀ ਗੱਜ ਗੱਜ ਕੇ ਧਾਰਨਾ ਦੇਵੇ। ਜਿੱਥੇ ਬੈਠ ਗਏ ਹਰੀ ਦੇ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਹਰੀ ਦੇ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਸਾਰੀਆਂ ਭੈਣਾਂ ਬੋਲੋ। ਜਿੱਥੇ ਬੈਠ ਗਏ ਹਰੀ ਦੇ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਹਰੀ ਦੇ ਪਿਆਰੇ, ਧਰਤੀ ਨੂੰ ਭਾਗ ਲੱਗ ਗਏ। ਹਾਂਜੀ, ਜਿੱਥੇ ਵੈਸਨ ਸਾਧ ਜਨ ਸੋ ਥਾਨ ਸੁਹੰਦਾ, ਉਹ ਸੇਵਨ ਸਮਰਥ ਆਪਣਾ ਬਿਨਸੈ ਸਭ ਮੰਦਾ। ਪਤਿਤ ਉਧਾਰਨ ਸੰਤ ਜਨ, ਸੰਤ ਵੇਦ ਕਹੰਦਾ, ਭਗਤ ਮੁਖੈ ਤੇ ਬੋਲਦੇ ਸੇ ਬਚਨ ਸੋ। ਐਸੇ ਬਚਨ ਗੁਰੂ ਅਰਜਨ ਦੇਵ ਮਹਾਰਾਜ ਨੇ ਟੂਕ ਮਾਤਰ ਆਪਾਂ ਇਸ ਦਾ ਪ੍ਰਮਾਣ, ਸਾਖੀ ਪ੍ਰਮਾਣ। ਭਗਵਾਨ ਸ਼ਿਵ ਜੀ ਮਹਾਰਾਜ ਕੈਲਾਸ਼ ਪਰਬਤ ਦੇ ਉੱਤੇ ਤੁਰੇ ਜਾ ਰਹੇ ਹੈ ਤੇ ਨਾਲ ਪਾਰਵਤੀ ਮਾਤਾ ਦੇ ਨਾਲ ਤੁਰੇ ਜਾ ਰਹੇ ਹੈ। ਤੁਰੇ ਜਾਂਦਿਆਂ ਨੇ ਸ਼ਿਵਜੀ ਭਗਵਾਨ ਨੇ ਡੰਡੌਤ ਕੀਤੀ। ਲੰਮੇ ਪੈ ਕੇ ਜਦੋਂ ਡੰਡੌਤ ਕੀਤੀ, ਕਿੰਨਾ ਟਮ ਕਿੰਨਾ ਲੰਮਾ ਸਮਾਂ ਸ਼ਿਵਜੀ ਭਗਵਾਨ। ਅੱਜ ਇਹ ਜਿਹੜੀਆਂ ਕਥਾਵਾਂ ਨੇ ਗੁਰਮੁਖੋ, ਅਸੀਂ ਇੱਕ ਅੱਖ ਦੇ ਨਾਲ ਸੰਸਾਰ ਨੂੰ ਦੇਖ ਰਹੇ ਹਾਂ। ਅਸੀਂ ਇਹਨਾਂ ਦੇਵੀ ਦੇਵਤਿਆਂ ਦਾ ਨਾਮ ਲੈ ਕੇ ਖੁਸ਼ ਨਹੀਂ, ਅਸੀਂ ਕਹਿੰਦੇ ਨੇ ਇਹ ਹਿੰਦੂਆਂ ਦੇ ਨੇ। ਸਾਡੀ ਧਨ ਦੌਲਤ ਸੀ ਜਿਹੜੀ ਪੀਰ ਤੇ ਫਕੀਰ ਤੇ ਇੱਕ ਮਹਾਪੁਰਸ਼, ਇੱਕ ਸੂਰਜ ਨੂੰ, ਇੱਕ ਚੰਦਰਮੇ ਨੂੰ, ਇਹਨਾਂ ਨੂੰ ਅਸੀਂ ਕੁੱਜੇ ਦੇ ਵਿੱਚ ਨਹੀਂ ਪਾ ਸਕਦੇ, ਇੱਕ ਧਰਮ ਦਾ ਨਹੀਂ ਬਣਾ ਸਕਦੇ। ਧਿਆਨ ਦਿਓ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਦਸਮ ਗ੍ਰੰਥ ਦੇ ਵਿੱਚ ਸ਼ਿਵਜੀ ਭਗਵਾਨ ਦੀ ਉਸਤਤ ਕੀਤੀ ਹੈ ਦਸਮ ਪਾਤਸ਼ਾਹ ਮਹਾਰਾਜ ਦੀ। ਦਸਮ ਪਾਤਸ਼ਾਹ ਮਹਾਰਾਜ ਕਹਿ ਰਹੇ ਨੇ, ਕਹਿੰਦੇ ਸ਼ਿਵ ਲਉ ਨਾ ਤਪਸੀ ਅਸ ਬ੍ਰਹਮਾ ਸ਼ੀਨਾ ਬੇਦੋ ਉਚਾਰੇ। ਕਹਿੰਦੇ ਗੁਰਮੁਖੋ, ਬੇਸ਼ੱਕ ਇੰਨਾ ਜਪ ਤਪ ਕਰਕੇ, ਐਨੀ ਬੰਦਗੀ ਕਰਕੇ ਅਸੀਂ ਸੰਸਾਰ ਦੇ ਉੱਤੇ ਆਏ ਹਾਂ, ਅਕਾਲ ਦੇ ਸਪੁੱਤਰ ਬਣਾ ਕੇ ਭੇਜਿਆ, ਪਰ ਸ਼ਿਵਜੀ ਵਰਗੀ ਤਪੱਸਿਆ ਸਾਡੇ ਤੋਂ ਵੀ ਨਹੀਂ ਹੋਈ। ਚਾਰ ਚਾਰ ਯੁੱਗ ਦੀਆਂ ਸਮਾਧੀਆਂ। ਇਹਨਾਂ ਸਾਖੀਆਂ ਦੇ ਵਿੱਚੋਂ, ਇਸ ਇਤਿਹਾਸ ਦੇ ਵਿੱਚੋਂ ਸਾਡੇ ਜੀਵਨ ਨੂੰ ਕੁਛ ਠੱਲ ਪੈਂਦੀ ਹੈ, ਜੀਵਨ ਦੇ ਵਿੱਚ ਸਿੱਖਿਆ ਮਿਲਦੀ ਹੈ। ਇੱਕ ਛਿਨ ਛਿਨ ਮਾਤਰ ਜਿਹੜਾ ਫਕੀਰ ਹੁੰਦਾ ਹੈ, ਇੱਕ ਪਲ ਪਲ ਮਾਤਰ ਦੇ ਵਿੱਚ ਸਿੱਖਦਾ ਰਹਿੰਦਾ ਹੈ। ਭਗਵਾਨ ਸ਼ਿਵ ਜੀ ਮਹਾਰਾਜ ਲੰਮੇ ਪੈ ਕੇ ਡੰਡੌਤ ਕਰਦੇ ਨੇ। ਪਾਰਵਤੀ ਪੁੱਛਦੀ ਹੈ, ਪਤੀ ਪਰਮੇਸ਼ਰ ਭਗਵਾਨ, ਇੰਨਾ ਲੰਮਾ ਟਾਈਮ ਆਪ ਜੀਆਂ ਨੇ ਡੰਡੌਤ ਕਰਕੇ ਡੰਡੇ ਵਾਂਗੂ ਸਿੱਧੇ ਡੰਡੌਤ ਆਪ ਜੀਆਂ ਨੇ ਲੰਮੇ ਪੈ ਕੇ ਡੰਡੌਤ ਕੀਤੀ ਹੈ, ਨਾ ਤਾਂ ਕੋਈ ਇੱਥੇ ਧਾਰਮਿਕ ਸਥਾਨ ਹੈ, ਕੋਈ ਮੰਦਰ ਹੈ, ਮਸੀਤ ਹੈ, ਆਪ ਡੰਡੌਤ ਕਿਹਨਾਂ ਨੂੰ ਕਰ ਰਹੇ ਹੋ? ਹੱਸ ਕੇ ਟਾਲ ਦਿੱਤਾ, ਪਾਰਵਤੀ, ਫਕੀਰਾਂ ਦੀਆਂ ਵਸਤੂਆਂ ਨੇ ਕੀ ਲੈਣਾ, ਫਿਰ ਵੀ ਮੈਂ ਤੁਹਾਡੇ ਜੀਵਨ ਸਾਥੀ ਹਾਂ, ਕਿਰਪਾ ਕਰਕੇ ਮੈਨੂੰ ਥੋੜਾ ਜਿਹਾ ਰਸਤਾ ਦਿਓ, ਸਮਝਾਉਣਾ ਕਰੋ। ਵਾਰ-ਵਾਰ ਜਦੋਂ ਬੇਨਤੀ ਕਰਨ ਦੇ ਇੱਕ ਕੁਐਸਚਨ ਹੁੰਦਾ ਹੈ, ਕੁਐਸਚਨ ਜਦੋਂ ਅਸੀਂ ਕਰਦੇ ਹਾਂ, ਉਹ ਹੰਕਾਰ ਦੇ ਵਿੱਚ ਆ ਕੇ ਕੁਐਸਚਨ ਕਰਦੇ ਹਾਂ। ਇੱਕ ਬੇਨਤੀ ਹੁੰਦੀ ਹੈ, ਉਹ ਬੇਨਤੀ ਜਿਹੜੀ ਹੈ ਅਸੀਂ ਕਿਸੇ ਰਸਤੇ ਪੈਣ ਵਾਸਤੇ ਕਰਦੇ ਹਾਂ ਬੇਨਤੀ, ਸਾਨੂੰ ਜੀਵਨ ਦੀ ਸੇਧ ਮਿਲੇ।
ਬਾਰ-ਬਾਰ ਪਾਰਵਤੀ ਮਾਤਾ ਜਦੋਂ ਪੁੱਛਣ ਲੱਗੀ ਭਗਵਾਨ ਨੂੰ, ਭਗਵਾਨ ਕਹਿਣ ਲੱਗੇ, ਸ਼ਿਵਜੀ ਭਗਵਾਨ ਕਹਿੰਦੇ, ਪਾਰਵਤੀ, ਜਿਸ ਜਗ੍ਹਾ ਦੇ ਉੱਤੇ ਅਸੀਂ ਲੰਮੇ ਪੈ ਕੇ ਡੰਡੌਤ ਕੀਤੀ ਹੈ ਨਾ, ਇਸ ਧਰਤੀ ਦੀ ਜਿਹੜੀ ਰੰਗਣ ਹੈ, ਇਸ ਧਰਤੀ ਦਾ ਜਿਹੜਾ ਜਰਾ ਜਰਾ ਕਹਿੰਦੇ ਇੱਥੇ ਜਿਹੜੀ ਵਾਈਬ੍ਰੇਸ਼ਨ ਹੈ, ਇਹਦਾ ਕੋਈ ਅੰਤ ਨਹੀਂ ਹੈ। ਇੱਥੇ ਕਿਸੇ ਮਹਾਪੁਰਸ਼ ਨੇ ਬੈਠ ਕੇ ਤਪ ਕੀਤਾ ਹੋਇਆ ਹੈ, ਬੰਦਗੀ ਕੀਤੀ ਹੋਈ ਹੈ, ਮੈਨੂੰ ਉਹਦੀ ਸੁਗੰਧੀ ਹੈ ਜਿਹੜੀ, ਜਿਹੜਾ ਆਨੰਦ ਹੈ ਉਹ ਆਨੰਦ ਆ ਰਿਹਾ ਹੈ, ਕਿਸੇ ਮਹਾਪੁਰਸ਼ ਨੇ ਇੱਥੇ ਬੈਠ ਕੇ ਤਪ ਕੀਤਾ ਹੋਇਆ, ਇਸ ਕਰਕੇ ਮੈਂ ਇਸ ਧਰਤੀ ਨੂੰ ਡੰਡੌਤ ਕੀਤੀ ਹੈ। ਇਸੇ ਕਰਕੇ ਗੁਰੂ ਸਾਹਿਬ ਦੀ ਬਾਣੀ ਐਸਾ ਫਰਮਾਨ ਕਰਦੇ, ਕਿਸੇ ਰਿਸ਼ੀ ਨੇ ਤਪੱਸਿਆ ਕੀਤੀ ਹੈ, ਧਰਤੀ ਨੂੰ ਰੰਗ ਚੜਿਆ। ਕਿਸੇ ਰਿਸ਼ੀ ਨੇ ਤਪੱਸਿਆ ਕੀਤੀ ਹੈ, ਧਰਤੀ ਨੂੰ ਰੰਗ ਚੜਿਆ। ਗੱਜ ਕੇ ਸਾਰੇ। ਕਿਸੇ ਰਿਸ਼ੀ ਨੇ ਤਪੱਸਿਆ ਕੀਤੀ ਹੈ, ਧਰਤੀ ਨੂੰ ਰੰਗ ਚੜਿਆ। ਕਿਸੇ ਰਿਸ਼ੀ ਨੇ ਤਪੱਸਿਆ ਕੀਤੀ, ਧਰਤੀ ਨੂੰ ਰੰਗ ਚੜਿਆ। ਪਿਆਰੇ ਜੀ, ਧਰਤੀ ਨੂੰ ਰੰਗ ਚੜਿਆ। ਮੇਰੇ ਪਿਆਰੇ, ਧਰਤੀ ਨੂੰ ਰੰਗ ਚੜਿਆ।
ਕਿਤੇ ਰਿਸ਼ੀ ਨੇ ਤਪੱਸਿਆ ਕੀਤੀ, ਧਰਤੀ ਨੂੰ ਰੰਗ ਚੜਿਆ। ਕਿਤੇ ਰਿਸ਼ੀ ਨੇ ਤਪੱਸਿਆ ਕੀਤੀ ਹੈ, ਧਰਤੀ ਨੂੰ ਰੰਗ ਚੜਿਆ। ਸਾਰੇ ਬੈਠੇ ਆ, ਸਾਰੇ ਸਿਆਣੇ ਆ। ਮਹਾਪੁਰਸ਼ ਜਦੋਂ ਲਾਹੌਰਾਂ ਸਾਹਿਬ ਜਾਂਦੇ ਆ ਨਾ, ਕਿਸੇ ਵੀ ਧਾਰਮਿਕ ਸਥਾਨ ਦੇ ਰਾੜਾ ਸਾਹਿਬ ਦੀ ਧਰਤੀ ਤੇ ਜਾਂਦੇ ਆ, ਰੱਬ ਦੇ ਘਰੇ ਧਾਰਮਿਕ ਸਥਾਨਾਂ ਦੇ ਉੱਤੇ ਅਸੀਂ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੰਦਰਾਂ ਦੇ ਵਿੱਚ ਜਾਂਦੇ ਹਾਂ, ਮਸੀਤਾਂ ਦੇ ਵਿੱਚ ਜਾਂਦੇ ਹਾਂ, ਉਸ ਜਗ੍ਹਾ ਦੇ ਉੱਤੇ ਬੈਠ ਕੇ ਸਾਨੂੰ ਝਟਕੇ ਲੱਗਦੇ ਆ। ਜਿਹੜੇ ਅਭਿਆਸੀ ਪੁਰਸ਼ ਨੇ ਉਹ ਜਾਣਦੇ ਹੋਣਗੇ, ਸਾਨੂੰ ਝਟਕੇ ਲੱਗਦੇ ਉਸ ਧਰਤੀ ਦੇ ਉੱਤੇ ਬੈਠ ਕੇ। ਪਰ ਜਦੋਂ ਅਸੀਂ ਇਹ ਤੋਂ ਉਲਟਾ ਜਾਂਦੇ ਹਾਂ, ਕੋਰਟ ਕਚਹਿਰੀਆਂ 'ਚ ਜਾਂਦੇ ਹਾਂ, ਹਸਪੀਟਲਾਂ ਦੇ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਸਾਡੀ ਐਨਰਜੀ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਦੋ ਦਿਨ ਤਿੰਨ ਦਿਨ ਅਸੀਂ ਲਗਾਤਾਰ ਇੱਦਾਂ ਨਿਢਾਲ ਹੋ ਕੇ ਸਰੀਰ ਫਿਰਿਆ ਜਾਂਦਾ ਸਾਡਾ। ਕਾਰਨ ਇਹ ਨਰਕਾਂ ਦੀਆਂ ਨਿਸ਼ਾਨੀਆਂ ਨੇ। ਪਰ ਜਿੱਦਾਂ ਇਹ ਸਥਾਨ ਹੈ ਮਹਾਂਪੁਰਸ਼ਾਂ ਦਾ, ਸਾਡੇ ਨਗਰ ਦੇ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਜਗਤਾਰ ਸਿੰਘ ਜੀ ਲਾਹੌਰਾਂ ਸਾਹਿਬ ਆਪਣੀ ਡਿਊਟੀ ਨਿਭਾ ਰਹੇ ਹੈ। ਮੈਂ ਪਿਛਲੇ ਦਿਨੇ ਵੀ ਫਗਵਾੜੇ ਵੀ ਬੋਲਿਆ ਸੀ ਕਿ ਜਿਹੜੀ ਕ੍ਰਾਂਤੀ ਹੈ, ਜਿਹੜੀ ਬੰਦਗੀ ਹੈ, ਜਿਹੜੀ ਕਮਾਈ ਹੈ, ਉਹ ਛੱਪਰੀਆਂ ਦੇ ਵਿੱਚ ਹੁੰਦੀ ਹੈ, ਉਹ ਮਹਿਲਾਂ ਦੇ ਵਿੱਚ ਨਹੀਂ ਹੁੰਦੀ। ਵੱਧ ਤੋਂ ਵੱਧ ਜਿਹੜੀ ਬੰਦਗੀ ਹੈ, ਕਮਾਈ ਹੈ, ਤਪ ਹੈ, ਭਗਤੀ ਹੈ, ਉਹ ਗਰੀਬੀ ਦੇ ਵਿੱਚੋਂ ਉੱਠ ਕੇ ਮਿਲਦੀ ਹੈ। ਧੰਨ ਨੇ ਮਹਾਂਪੁਰਸ਼ ਮੇਰੇ ਨਾਲ ਹੀ ਬਹੁਤ ਲੰਮੇ ਅਰਸੇ ਤੋਂ ਲਾਹੌਰਾਂ ਸਾਹਿਬ ਤੋਂ ਮਹਾਂਪੁਰਸ਼ ਬੈਠੇ ਹੈ ਬਾਬਾ ਪਿਆਰਾ ਸਿੰਘ ਜੀ।
ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਚਰਨਾਂ ਦਾ ਬਹੁਤ ਨਿੱਘ ਮਾਣਿਆ, ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਸਾਹਿਬ ਮਹਾਰਾਜ ਤਪਾ ਦਰਾਜ ਮੋਹਾਲੀ ਵਾਲੇ ਮਹਾਂਪੁਰਸ਼ਾਂ ਦਾ ਇਹਨਾਂ ਨੇ ਬੜਾ ਨਿੱਘ ਮਾਣਿਆ। ਅਸੀਂ ਵੀ ਇਹਨਾਂ ਦੇ ਨਾਲ ਰਲ ਕੇ ਇਹਨਾਂ ਦੇ ਪਿੱਛੇ ਪਿੱਛੇ, ਕਬੀਰ ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਾਗੈ ਜਾਓ, ਪੇਖਤ ਹੀ ਪੁਨੀਤ ਹੋਏ ਭੇਟਤ ਜਪੀਐ ਨਾ। ਸਾਧੂਆਂ ਦੇ ਪਿੱਛੇ ਪਿੱਛੇ ਲੱਗ ਕੇ ਆਪਣੇ ਜੀਵਨ ਦਾ ਉਧਾਰ ਹੁੰਦਾ। ਮੈਂ ਇੱਕੋ ਹੀ ਧਾਰਨਾ ਪੜ੍ਹ ਕੇ ਮਹਾਂਪੁਰਸ਼ਾਂ ਦਾ ਸਮਾਂ, ਸਾਰੀ ਸੰਗਤ ਗੱਜ ਗੱਜ ਕੇ ਬੋਲਿਓ। ਗੈਲ ਸੰਤਾਂ ਦੀ ਕਦੇ ਨਾ ਵਈ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਛੋਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਵਈ ਛੋਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਕਬੀਰ ਸੰਤ ਕੀ ਗੈਲ ਨ ਛੋਡੀਐ, ਮਾਰਗ ਲਾਗੈ ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ। ਆਓ ਮਹਾਂਪੁਰਸ਼ਾਂ ਤੋਂ ਕਮਾਏ ਹੋਏ ਪ੍ਰਵਚਨ ਮਹਾਂਪੁਰਸ਼ਾਂ ਦੇ ਸੁਣੀਏ। ਸੰਤ ਬਾਬਾ ਜਗਤਾਰ ਸਿੰਘ ਜੀ ਲਾਹੌਰਾਂ ਸਾਹਿਬ। ਪਿਆਰ ਦੇ ਨਾਲ ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।